ਹਿੰਮਤ ਤੋਂ ਆਪਦੇ ਹਿੱਸੇ ਦੀ ਜ਼ਮੀਨ ਮੰਗ ਲਈ, ਫੇਰ ਨਹੀਂ ਉਹ ਤੈਨੂੰ ਮੂੰਹ ਲਾਉਂਦਾ, ਫੇਰ ਨਹੀਂ ਤੈਨੂੰ ਭਰਾਵਾਂ ਵਾਂਗ ਪਿਆਰ ਕਰਦਾ, ਫੇਰ ਤਾਂ ਤੈਨੂੰ ਸ਼ਰੀਕ ਸਮਝੂ, ਸ਼ਰੀਕ।
ਕਿਉਂ? ਮੇਰਾ ਵੀਰ ਹਿੰਮਤ ਮੈਨੂੰ ਸ਼ਰੀਕ ਕਿਉਂ ਸਮਝੂਗਾ? ਨਾਲੇ ਸਾਡਾ ਦੋਨਾਂ ਭੈਣ ਭਰਾਵਾਂ ਦਾ ਪਿਆਰ ਤਾਂ ਇਸੇ ਤਰ੍ਹਾਂ ਬਣਿਆ ਰਹੂਗਾ।
ਭੂਆ ਹੁਣ ਆਸਾ ਪਾਸਾ ਆ ਵੜਦੀ ਆ, ਇਹ ਹੁਣ ਤੀਜੇ ਕੁ ਦਿਨ ਜਾ ਕੇ ਉਹਦੀਆਂ ਮਿੰਨਤਾਂ ਕਰਦੇ ਆ ਵੀ ਹਾੜੇ ਭੂਆ ਜ਼ਮੀਨ ਸਾਡੇ ਨਾਂ ਕਰਾ ਦੇ, ਉਹ ਕਰਾਉਂਦੀ ਨਹੀਂ।
ਵਾਹਿਗੁਰੂ ਵਾਹਿਗੁਰੂ, ਹੁਣ ਤਾਂ ਕਲਯੁੱਗ ਹੈ ਕਲਯੁੱਗ। ਭੂਆ ਨੇ ਕਾਹਦੀ ਜ਼ਮੀਨ ਨਾਮ ਕਰਵਾਉਣੀ ਐ? ਆ ਤੁਹਾਨੂੰ ਵੀ ਪਤਾ ਹੀ ਐ, ਕਰੋੜ ਰੁਪਏ ਨੂੰ ਕਿੱਲਾ ਹੋਇਆ ਪੈਗਾ, ਐਸੇ ਨੂੰ ਤਾਂ ਕਲਯੁੱਗ ਕਹਿੰਦੇ ਆ।
ਨਾਲੇ ਹਿੰਮਤ ਵੀਰਾ ਸਾਰੀ ਗੱਲ ਸਮਝਦਾ। ਜੇ ਕਿਤੇ ਬੇਬੇ ਬਾਪੂ ਨੇ ਮਿੰਦੋ ਦੀ ਥਾਂ ਮਿੰਦਾ ਜੰਮਿਆ ਹੁੰਦਾ, ਫੇਰ ਵੀ ਤਾਂ ਵੀਰੇ ਨੇ ਦੋ ਹਿੱਸਿਆਂ 'ਚ ਜ਼ਮੀਨ ਕਰਨੀ ਸੀ, ਫੇਰ ਕਿਤੇ ਮਿੰਦਾ ਦਾ ਸ਼ਰੀਕ ਬਣ ਜਾਂਦਾ। ਅੱਜ ਮੇਰੀ ਗੱਲ ਸਮਝਿਆ ਤੂੰ, ਨਹੀਂ ਤਾਂ ਮੇਰੀਆਂ ਗੱਲਾਂ ਸਿਰ ਉੱਪਰ ਦੀ ਲੰਘਾ ਦਿੰਦੇ।
ਆ ਸੁਣਦੇ ਹੋ ਜੀ? ਦੇਖਿਓ ਭੈਣ ਜੀ ਤੇ ਭਾਜੀ ਆਈ ਜਾਂਦੇ ਆ, ਰੱਬ ਕਰੇ ਸੁੱਖ ਹੋਵੇ। ਹਾਲੇ ਕੱਲ ਤਾਂ ਆਪਾਂ ਇਹਨਾਂ ਕੋਲੋਂ ਆਏ ਆ।
ਬਸ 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 ਬਸ, ਬਹੁਤਾ ਮੋਹ ਜਤਾਉਣ ਦੀ ਜ਼ਰੂਰਤ ਨਹੀਂ। ਤੁਸੀਂ ਤਾਂ ਆਪਦੇ ਦਿਮਾਗ ਦਾ ਲੋਡ ਵਧਾ ਵੀ ਲਿਆ ਤੇ ਘਟਾ ਵੀ ਲਿਆ, ਮਿੰਦੋ ਵਿਚਾਰੀ ਦੇ ਦਿਮਾਗ ਤੇ ਲੋਡ ਤਾਂ ਪਾ ਗਏ। ਲੈ ਮਿੰਦੋ, ਤੂੰ ਕੀ ਸੋਚੀ ਜਾਂਦੀ ਸੀ? ਇਹ ਤਾਂ ਉਹ ਗੱਲ ਹੋ ਗਈ, ਖੋਦਿਆ ਪਹਾੜ ਤੇ ਨਿਕਲਿਆ ਚੂਹਾ।
ਉਹ ਮਿੰਦੋ ਭੈਣ, ਹੁਣ ਤੂੰ ਕੀ ਸੋਚਣ ਲੱਗ ਗਈ?
ਨਹੀਂ ਨਹੀਂ ਵੀਰੇ, ਮੈਂ ਤਾਂ ਕੁਝ ਨਹੀਂ ਸੋਚਦੀ। ਮੈਂ ਤਾਂ ਇਹੀ ਸੋਚਦੀ ਹਾਂ ਵੀ ਬਹੁਤ ਵਧੀਆ ਕੀਤਾ ਤੁਸੀਂ, ਮੀਟਰ ਦਾ ਲੋਡ ਵਧਾਤਾ ਤੇ ਆਪਦੇ ਦਿਮਾਗ ਦਾ ਘਟਾਤਾ। ਬਾਕੀ ਲੋਡ ਕੀ ਚੀਜ਼ ਆ, ਮੈਥੋਂ ਵੱਧ ਕੌਣ ਜਾਣ ਸਕਦਾ।
ਹੋਰ ਭੈਣੇ, ਆਪਣੇ ਪਿੰਡ ਤਾਂ ਨਿੱਤ ਹੀ ਮੁਲਾਜ਼ਮ ਜੇ ਆ ਜਾਂਦੇ ਆ ਮੀਟਰ ਚੈੱਕ ਕਰਨ। ਆ ਜਦੋਂ ਵੀ ਕਿਤੇ ਜਾਈਦਾ ਚਾਰ ਕ ਬੰਦੇ ਪਲਾਸ ਜਾਂ ਚੱਕੀ ਫਿਰਦੇ ਹੋਣ, ਮੇਰੇ ਤਾਂ ਉਹਦੀ ਦਿਮਾਗ ਤੇ ਲੋਡ ਪੈ ਜਾਂਦਾ ਸੀ ਕਿਤੇ ਆਪਣੇ ਨਾ ਚੈੱਕ ਕਰਨ ਆ ਜਾਣ।
ਹਾਂ ਹਾਂ ਵੀਰੇ, ਲੋਡ ਤਾਂ ਦਿਮਾਗ ਤੇ ਪਈ ਜਾਂਦਾ।
ਹੁਣ ਚੱਲੀਏ ਜੀ ਆਪਾਂ ਘਰੇ, ਇੰਦਰਜੀਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਘਰ ਪਹੁੰਚਣਾ ਹੈ। ਨਾਲੇ ਅੱਜ ਤਾਂ ਆਪਣੇ ਗੁਆਂਢੀਆਂ ਦੇ ਵਾੜ ਨੂੰ ਵੀ ਜਿੰਦਾ ਲੱਗਿਆ ਹੋਇਆ ਸੀ, ਪਤਾ ਨਹੀਂ ਕਿਹੜੀ ਰਿਸ਼ਤੇਦਾਰੀ 'ਚ ਗਏ ਐ। ਆਪਾਂ ਇੱਥੇ ਹੀ ਬਹਿ ਗਏ ਜੀ ਲਾ ਕੇ।
ਹਿੰਮਤ ਭਾਈ, ਚਾਹ ਪੀ ਕੇ ਜਾਇਓ, ਚਾਹ ਬਣਾਉਣੇ ਆ। ਸਵੇਰ ਦੇ ਘਰੋਂ ਆਏ ਆ, ਪਤਾ ਨਹੀਂ ਬਾਜ਼ਾਰ 'ਚ ਚਾਹ ਪੀਤੀ ਹੋਣੀ ਆ ਕਿ ਨਹੀਂ।
ਨਹੀਂ ਨਹੀਂ ਬਾਈ, ਚਾਹ ਨਹੀਂ ਪੀਣੀ। ਆ ਇੰਦਰਜੀਤ ਦਾ ਸਕੂਲੋਂ ਆਉਣ ਦਾ ਟਾਈਮ ਹੋਇਆ ਪਿਆ ਨਾ, ਹੁਣ ਤੁਸੀਂ ਸਾਡੇ ਕੋਲੇ ਆਉਣਾ, ਤੁਹਾਡੀ ਵਾਰੀ ਆ ਨਾ। ਰਾਤ ਦਾ ਪ੍ਰੋਗਰਾਮ ਬਣਾ ਕੇ ਆਇਓ, ਉਹ ਰੂੜੀ ਮਾਰਕਾ ਦਾ ਸਵਾਦ ਵੇਖਾਂਗੇ ਨਾ, ਤੇਰੇ ਬਹਾਨੇ ਨਾਲ ਲੈਗ ਪੀਸ ਖਾ ਲਾਂਗੇ।
ਜੇ ਹੁਣ ਲੈਗ ਪੀਸ ਖਾ ਲਿਆ ਤਾਂ ਫਿਰ ਆਪਾਂ ਚੱਲੀਏ।
ਲੈ ਵੀਰੇ, ਜੇ ਤੁਸੀਂ ਨਹੀਂ ਚਾਹ ਪੀਣੀ ਤਾਂ ਮੈਂ ਰੋਟੀ ਤਿਆਰ ਕਰ ਦਿੰਨੀ ਆ, ਸਬਜ਼ੀ ਤਾਂ ਬਣੀ ਪਈ ਆ, ਬਹੁਤਾ ਟਾਈਮ ਨਹੀਂ ਲਾਉਂਦੀ।
ਨਹੀਂ ਭੈਣੇ, ਅਸੀਂ ਹੁਣ ਚੱਲਦੇ ਆਂ, ਜੇ ਲੇਟ ਹੋ ਗਏ ਤਾਂ ਤੇਰਾ ਭਤੀਜਾ ਪਰੇਸ਼ਾਨ ਹੋਊਗਾ।
ਹਾਂ ਹਾਂ ਵੀਰੇ, ਇਹ ਤਾਂ ਹੈ।
ਚੱਲ ਚੰਗਾ ਭੈਣ ਜੀ, ਹੁਣ ਸਾਨੂੰ ਦਿਓ ਇਜਾਜ਼ਤ, ਅਸੀਂ ਚੱਲਦੇ ਆਂ। ਨਾਲੇ ਤੁਸੀਂ ਮਾਰਿਆ ਹੋ ਗੇੜਾ।
ਜ਼ਰੂਰ ਆਵਾਂਗੇ।
ਚੱਲ ਠੀਕ ਆ ਬਾਈ, ਛੁੱਟੀ ਵਾਲੇ ਦਿਨ ਸਾਡੇ ਕੋਲੇ ਜ਼ਰੂਰ ਆਉਣਾ।
ਜ਼ਰੂਰ ਆਵਾਂਗੇ ਜੀ।
ਤੁਸੀਂ ਖੜੇ ਵੇਖੀ ਕੀ ਜਾਂਦੇ ਹੋ ਜੀ? ਭੈਣ ਜੀ ਨੂੰ ਪੈਸੇ ਤਾਂ ਦਿਓ ਕੱਢ ਕੇ।
ਉਹ ਮੈਂ ਭੁੱਲ ਹੀ ਗਿਆ ਸੀ।
ਉਹ ਨਹੀਂ ਨਹੀਂ ਭਾਬੀ, ਮੈਂ ਨਹੀਂ ਲੈਣੇ ਹੈਗੇ।
ਲੈ ਕਮਲੀ ਹੋਈਆਂ ਤੂੰ, ਹੱਕ
ਉਹ ਕੋਈ ਨਹੀਂ, ਕੋਈ ਨਹੀਂ ਭੈਣੇ, ਅਸੀਂ ਕਿਹੜਾ ਨਿੱਤ ਆਉਣੇ ਆ।
ਨਹੀਂ ਵੀਰੇ।
ਬਣਦਾ ਹੀ ਐ,
ਉਹ ਲੈ ਲਓ, ਕੋਈ ਨਹੀਂ ਭੈਣੇ।
ਆ ਤਾਂ ਤੇਰਾ ਹੱਕ ਐ।
ਚੱਲ ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚੱਲ ਚੰਗਾ ਭੈਣੇ।
ਸਤਿ ਸ਼੍ਰੀ ਅਕਾਲ ਭਾਜੀ।
ਚੰਗਾ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚੰਗਾ ਭਾਬੀ।
ਮਾਰੇ ਉਹ ਹੁਣ ਗੇੜਾ।
ਹਾਂ ਹਾਂ, ਪੱਕਾ ਆਵਾਂਗੇ।
ਚੰਗਾ ਆ ਜਾਓ ਭਾਜੀ।
ਜ਼ਰੂਰ ਜੀ, ਜ਼ਰੂਰ ਜ਼ਰੂਰ ਆਵਾਂਗੇ। ਠੀਕ ਹੈ ਜੀ, ਜੀ ਆਇਆਂ ਨੂੰ। ਚੰਗਾ, ਧਿਆਨ ਨਾਲ ਜਾਇਓ।
ਠੀਕ ਹੈ ਜੀ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਫੋਨ ਕਰ ਦੇ ਭਾਬੀ ਜਾ ਕੇ।
ਨਾ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਪਹੁੰਚਣ ਸਾਰ ਨਾ ਤੈਨੂੰ ਫੋਨ ਪਹਿਲਾਂ ਕਰਾਂਗੇ।
ਹਾਂ ਹਾਂ, ਠੀਕ ਹੈ।
ਠੀਕ, ਧਿਆਨ ਰੱਖੀ ਆਪਦਾ।
ਚੱਲਾਂ ਜੀ।
ਚਲੋ ਜੀ, ਸ਼ੁਕਰ ਹੈ ਵਾਹਿਗੁਰੂ ਜੀ ਦਾ, ਆਪਾਂ ਟਾਈਮ ਨਾਲ ਵਾਪਸ ਪਹੁੰਚ ਗਏ। ਹਾਂ ਦੇਖ ਲਓ, ਹਜੇ ਇੰਦਰਜੀਤ ਸਕੂਲ ਵੈਨ ਚੋਂ ਉੱਤਰ ਕੇ ਹੋ ਜਾਈ ਜਾਂਦਾ।
ਹਾਂ ਸਰਬਜੀਤ, ਚੰਗੇ ਰਹੇ ਆਪਾਂ ਟਾਈਮ ਨਾਲ ਹੀ ਮਿੰਦੋ ਭੈਣ ਕੇ ਘਰੋਂ ਤੁਰ ਪਏ। ਆ ਜਵਾਕ ਨੇ ਪਰੇਸ਼ਾਨ ਹੋਣਾ ਸੀ।
ਹੈਂ, ਲੋਕ ਲੱਗੇ ਪਿਆ, ਮੰਮੀ ਪਾਪਾ ਕਿੱਧਰ ਗਏ? ਹਾਂ ਹੁੰਦੇ। ਮੰਮੀ ਪਾਪਾ, ਤੁਸੀਂ ਕਿੱਥੇ ਗਏ ਸੀ?
ਪੁੱਤ, ਇੱਕ ਆਪਣੇ ਮੀਟਰ ਦਾ ਲੋਡ ਵਧਾ ਕੇ ਆਏ ਆ, ਉਹ ਵਧਾਉਣ ਵਾਲਾ ਸੀਗਾ। ਇੱਕ ਆ ਤੇਰੀ ਮੰਮੀ ਨੂੰ ਸ਼ਹਿਰ ਕੰਮ ਸੀ, ਉਹ ਕਰਕੇ ਆਏ ਆ।
ਨਾਲੇ ਪੁੱਤ ਅਸੀਂ ਆਉਂਦੇ ਆਉਂਦੇ ਤੇਰੀ ਭੂਆ ਮਿੰਦੋ ਦੇ ਘਰ ਚਲੇ ਗਏ ਸੀ, ਤਾਂ ਕਰਕੇ ਨਾ ਥੋੜਾ ਲੇਟ ਹੋ ਗਏ।
ਲੈ ਸਰਬਜੀਤ, ਬਾਹਰ ਖੋਲ, ਛੇਤੀ ਕਰ।
ਜੇ ਤੁਸੀਂ ਲੇਟ ਹੋ ਜਾਂਦੇ ਫਿਰ ਮੈਂ ਕੀ ਕਰਦਾ?
ਪੁੱਤ, ਐਂ ਕਿਵੇਂ ਲੇਟ ਹੋ ਜਾਂਦੇ? ਅਸੀਂ ਕੰਮਕਾਰ ਸਾਰਾ ਟਾਈਮ ਵੇਖ ਕੇ ਕੀਤਾ। ਇਹ ਤਾਂ ਆਪਣੇ ਪਿੰਡ ਨੂੰ ਆਉਣ ਵਾਲੀ ਸੜਕ ਟੁੱਟੀ ਵੀ ਸੀ, ਤਾਂ ਬੜਾ ਟਾਈਮ ਲੱਗ ਗਿਆ, ਨਹੀਂ ਤਾਂ ਅਸੀਂ ਤੇਥੋਂ 2 ਮਿੰਟ ਪਹਿਲਾਂ ਹੀ ਘਰੇ ਆ ਜਾਣਾ ਸੀ।
ਹਾਂ ਪੁੱਤ, ਗੇਟ ਤਾਂ ਮੈਂ ਖੋਲ ਦਿੰਨੀ ਆ, ਅੰਦਰ ਜਾ ਕੇ ਨਾ ਤੂੰ ਛੇਤੀ ਵਰਦੀ ਚੇਂਜ ਕਰ ਲਈ ਤੇ ਫਿਰ ਮੈਂ ਤੇਰੇ ਵਾਸਤੇ ਰੋਟੀ ਬਣਾ ਦੇਣੀ ਹੈ। ਮੇਰੇ ਪੁੱਤ ਨੂੰ ਭੁੱਖ ਲੱਗੀ ਹੋਣੀ ਹੈ ਨਾ।
ਭੁੱਖ ਤਾਂ ਲੱਗੀ ਹੈ, ਪਰ ਤੁਸੀਂ ਮੇਰੇ ਹੱਥ ਸ਼ਹਿਰੋਂ ਕੀ ਲੈ ਕੇ ਆਏ ਹੋ?
ਸ਼ਹਿਰੋਂ ਪੁੱਤ, ਹਾਂ ਵੇਖ ਤੇਰੀ ਫੇਵਰੇਟ ਚੀਜ਼ ਪੈਟੀ ਤੇ ਸਮੋਸਾ।
ਮੈਂ ਮੰਮੀ ਰੋਟੀ ਰੂਟੀ ਨਹੀਂ ਖਾਣੀ, ਪੈਟੀ ਤੇ ਸਮੋਸਾ ਹੀ ਖਾਊਂਗਾ।
ਪੁੱਤ, ਪਹਿਲਾਂ ਰੋਟੀ ਤੇ ਫਿਰ ਚਾਹ ਨਾਲ ਸਮੋਸਾ, ਓਕੇ?
ਹਾਂ ਮੰਮੀ, ਉਹ ਤਾਂ ਮੈਂ ਨਾ ਰੋਟੀ ਖਾਣ ਤੋਂ ਪਹਿਲਾਂ ਹਰ ਰੋਜ਼ ਹੀ ਹੱਥ ਧੋਨਾ।
ਹਾਂ ਪੁੱਤ, ਚੰਗੀਆਂ ਆਦਤਾਂ ਪਾਉਣੀ ਚਾਹੀਦੀਆਂ ਨੇ, ਕਿਉਂਕਿ ਜਦੋਂ ਆਪਾਂ ਬਾਹਰੋਂ ਆਉਂਦੇ ਨਾ, ਆਪਣੇ ਹੱਥ ਕਈ ਥਾਵਾਂ ਤੇ ਟੱਚ ਹੋ ਜਾਂਦੇ ਆ ਜਿੱਥੇ
ਬਹੁਤ ਸਾਰੇ ਬਿਮਾਰੀਆਂ ਫੈਲਾਉਣ ਵਾਲੇ ਕੀਟਾਣੂ ਹੁੰਦੇ ਆ ਅਤੇ ਉਹ ਆਪਣੇ ਹੱਥਾਂ ਰਾਹੀਂ ਮੂੰਹ ਦੇ ਅੰਦਰ ਚਲੇ ਜਾਂਦੇ ਆ ਅਤੇ ਆਪਾਂ ਨੂੰ ਬਿਮਾਰ ਕਰ ਦਿੰਦੇ ਆ।
ਹਾਂ ਮੇਰਾ ਸਿਆਣਾ ਪੁੱਤ, ਹੁਣ ਸਿਆਣੀਆਂ ਗੱਲਾਂ ਬਹੁਤ ਹੋ ਗਈਆਂ। ਹੈਂ ਕਰ, ਜਾ ਕੇ ਫਟਾਫਟ ਵਰਦੀ ਚੇਂਜ ਕਰ ਲੈ, ਮੈਂ ਰੋਟੀ ਬਣਾ ਦੇਣੀ ਐ, ਮੇਰੇ ਪੁੱਤ ਨੂੰ ਭੁੱਖ ਲੱਗੀ ਹੋਣੀ ਐ ਨਾ। ਚਲ ਆ ਜਾ, ਮੈਂ ਖੋਲਦੀ ਆਂ ਗੇਟ।
ਠੀਕ ਆ ਮੰਮੀ ਜੀ।
ਸ਼ਾਬਾਸ਼ ਪੁੱਤ ਸ਼ਾਬਾਸ਼। ਐਂ ਦੱਸ ਮੈਨੂੰ, ਪੜ੍ਹਾਈ ਤਾਂ ਵਧੀਆ ਕਰਦਾ ਨਾ?
ਹਾਂ ਮੰਮੀ ਜੀ।
ਸਰ ਤੋਂ ਝਿੜਕਾਂ ਤਾਂ ਨਹੀਂ ਖਾਂਦਾ?
ਨਹੀਂ ਮੰਮੀ ਜੀ।
ਐਂ ਤਾਂ ਮੈਨੂੰ ਪਤਾ ਹੈ ਵੀ ਮੇਰਾ ਪੁੱਤ ਬਹੁਤ ਸਿਆਣਾ। ਆ ਜਾਓ ਜੀ, ਤੁਸੀਂ ਵੀ ਅੰਦਰ ਹੀ ਆ ਜਾਓ।
ਸਰਬਜੀਤ, ਤੂੰ ਬਣਾ ਰੋਟੀ, ਮੈਂ ਆਪਣੇ ਗੁਆਂਢੀ ਜੀਤੇ ਦੇ ਘਰੇ ਜਾਇਆ ਵਾਂ।
ਅੱਛਾ, ਆ ਤਾਂ ਹੀ ਤੁਹਾਡਾ ਰਸਤੇ 'ਚ ਵਾਹਵਾ ਫੋਨ ਜਾ ਵੱਜੀ ਜਾਂਦਾ ਸੀ, ਮੈਨੂੰ ਲੱਗਦਾ ਜੀਤੇ ਦਾ ਹੀ ਹੋਣਾ।
ਹਾਂ ਹਾਂ, ਬਹੁਤ ਫੋਨ ਲਾਈ ਜਾਂਦਾ, ਸ਼ਾਇਦ ਉਹਦੀ ਭੂਆ ਕੇ ਪਿੰਡ ਜਾਣਾ ਹੋਊ।
ਕਿਉਂ, ਉੱਥੇ ਕਾਹਤੋਂ ਜਾਣਾ ਹੋਊ?
ਓਏ ਉਹਦੀ ਭੂਆ ਨਹੀਂ ਆਹ ਜੀਤਗੜ੍ਹ ਵਾਲੀ ਚਰਨੋਂ।
ਅੱਛਾ, ਬੰਬੀਹੇ ਕੋਲ ਜਿਹੜਾ ਅਜੀਤਗੜ੍ਹ ਵਾਂਦਰ ਪਿੰਡ ਹੈ?
ਓਏ ਆਹੋ ਆਹੋ।
ਕਿਉਂ, ਉੱਥੇ ਕਾਹਤੋਂ ਜਾਣਾ ਪਊ?
ਓਏ ਜੀਤੇ ਦੇ ਦਾਦੇ ਨੇ ਉਦੋਂ ਤਾਂ ਉਹਦੇ ਪਿਓ ਦੇ ਨਾਂ ਜ਼ਮੀਨ ਲਵਾਈ ਨਹੀਂ, ਉਹ ਮਰ ਗਿਆ, ਜੀਤੇ ਨੂੰ ਪੰਗਾ ਪਾ ਗਿਆ।
ਲੈ ਭਲਾ, ਉਹਦੇ ਮਰਨ ਨਾਲ ਜਿੱਤੇ ਨੂੰ ਕਾਹਦਾ ਪੰਗਾ ਪਿਆ? ਮੈਂ ਕੁਛ ਸਮਝੀ ਨਹੀਂ।
ਉਹ ਪੰਗਾ ਹੀ ਪੈਣਾ ਸੀ, ਜ਼ਮੀਨ ਹੁਣ ਭੂਆ ਦੇ ਨਾਂ ਚੜ ਗਈ। ਭੂਆ ਹੁਣ ਆਸਾ ਪਾਸਾ ਆ ਵੜਦੀ ਆ, ਇਹ ਹੁਣ ਤੀਜੇ ਕੁ ਦਿਨ ਜਾ ਕੇ ਉਹਦੀਆਂ ਮਿੰਨਤਾਂ ਕਰਦੇ ਆ ਵੀ ਹਾੜੇ ਭੂਆ ਜ਼ਮੀਨ ਸਾਡੇ ਨਾਂ ਕਰਾ ਦੇ, ਉਹ ਕਰਾਉਂਦੀ ਨਹੀਂ।
ਵਾਹਿਗੁਰੂ ਵਾਹਿਗੁਰੂ, ਹੁਣ ਤਾਂ ਕਲਯੁਗ ਹੈ ਕਲਯੁਗ। ਭੂਆ ਨੇ ਕਾਹਦੀ ਜ਼ਮੀਨ ਨਾਮ ਕਰਵਾਉਣੀ ਐ? ਆ ਤੁਹਾਨੂੰ ਵੀ ਪਤਾ ਹੀ ਐ, ਕਰੋੜ ਰੁਪਏ ਨੂੰ ਕਿੱਲਾ ਹੋਇਆ ਪਿਆਗਾ, ਐਸੇ ਨੂੰ ਤਾਂ ਕਲਯੁਗ ਕਹਿੰਦੇ ਆ।
ਹੋਰ ਮਹਿੰਗੀ ਕਰਕੇ ਤਾਂ ਅਗਲੀ ਦਾ ਮਨ ਬੇਈਮਾਨ ਹੋਇਆ ਪਿਆ। ਮੈਂ ਚੱਲਿਆ ਜੀਤੇ ਨਾਲ, ਤੇ ਤੂੰ ਨਾ ਆਹ ਰੋਟੀ ਬਣਾ ਜਵਾਕ ਵਾਸਤੇ, ਜੇ ਉਹਦੇ ਨਾਲ ਮੈਨੂੰ ਜਾਣਾ ਪਿਆ ਤਾਂ ਮੈਂ ਹੱਥ ਨਹੀਂ ਆਉਂਗਾ।
ਚੱਲ ਕੋਈ ਗੱਲ ਨਹੀਂ ਜੀ, ਤੁਸੀਂ ਜਾ ਆਓ, ਰੋਟੀ ਤਾਂ ਮੈਂ ਬਣਾ ਦੇਣੀ ਐ। ਜੇ ਤੁਸੀਂ ਚਾਹ ਪੀਣੀ ਐ ਤਾਂ ਦੱਸ ਦਿਓ, ਮੈਂ ਚਾਹ ਬਣਾ ਦਿੰਨੀ ਆ।
ਨਹੀਂ ਨਹੀਂ ਨਹੀਂ, ਜੇ ਚਾਹ ਪੀਣ ਬਹਿ ਗਿਆ ਤਾਂ ਮੈਂ ਬਹੁਤ ਲੇਟ ਹੋ ਜਾਊਂਗਾ, ਉਹ ਵਾਰ-ਵਾਰ ਫੋਨ ਲਾਈ ਜਾਂਦਾ।
ਚੱਲ ਠੀਕ ਹੈ ਜੀ, ਜਾਓ ਤੁਸੀਂ। ਇੰਦਰਜੀਤ ਪੁੱਤ, ਵਰਦੀ ਚੇਂਜ ਕਰ ਲਈ ਐ?
ਹਾਂਜੀ ਮੰਮੀ ਜੀ।
ਉਹ ਮਿੰਦੋ, ਸਹੁੰ ਖਾ ਕੇ ਦੱਸੀ, ਕੱਲ ਜਦੋਂ ਹਿੰਮਤ ਤੇ ਸਰਬਜੀਤ ਆਪਦੇ ਮੀਟਰ ਵਾਲੇ ਲੋਡ ਵਧਾਉਣ ਵਾਲੀ ਤੈਨੂੰ ਗੱਲ ਦੱਸ ਰਹੇ ਸੀ, ਤਾਂ ਤੇਰੇ ਦਿਮਾਗ 'ਚ ਇਹ ਚੱਲ ਰਿਹਾ ਸੀ ਕਿ ਮਿੰਦੋ ਦੇ ਹਿੱਸੇ ਦੀ ਜ਼ਮੀਨ ਮਿੰਦੋ ਦੇ ਨਾਂ ਲਵਾ ਕੇ ਖਬਰੇ ਤੈਨੂੰ ਉਹ ਪੇਪਰ ਹੀ ਦੇਣ ਆ ਗਏ ਹੁੰਦੇ ਆ।
ਨਾ ਮੇਰੇ ਦਿਮਾਗ 'ਚ ਕਿਉਂ ਆਊ ਭਲਾ ਇਹ ਗੱਲ? ਜੋ ਦਿਮਾਗ 'ਚ ਆਉਂਦਾ ਉਹੀ ਬੋਲੀ ਜਾਂਦੇ ਹੋ। ਮੈਂ ਨਹੀਂ ਇਹੋ ਜਿਹਾ ਕੁਝ ਸੋਚਿਆ ਹੈਗਾ।
ਮਿੰਦੋ, ਮੰਨ ਚਾਹੇ ਨਾ ਮੰਨ, ਸੋਚਦੀ ਤਾਂ ਤੂੰ ਇਉਂ ਹੀ ਸੀ। ਮੈਂ ਵੀ ਗੁਰਪਾਲ ਸਿੰਘ ਉਰਫ ਪਾਲੀ ਆ, ਤੇਰੀ ਰਗ ਰਗ ਤੋਂ ਵਾਕਫ ਐ।
ਹੋਵੋਗੇ ਰਗ ਰਗ ਤੋਂ ਵਾਕਫ, ਪਰ ਭਲਾ ਮੈਂ ਕਿਉਂ ਸੋਚੂੰਗੀ, ਮੈਨੂੰ ਕੀ ਜ਼ਰੂਰਤ ਆ? ਨਾਲੇ ਰਹੀ ਗੱਲ ਜ਼ਮੀਨ ਦੀ, ਜੇ ਮੈਂ ਲੈਣੀ ਹੋਊ ਮੈਂ ਕਾਨੂੰਨ ਦੇ ਸਹਾਰੇ ਨਾਲ ਲੈ ਲੂੰ। ਮੈਂ ਕੋਈ ਭਿਖਾਰਨ ਥੋੜੀ ਆ ਵੀ ਉਹਨਾਂ ਮੂਹਰੇ ਹੱਥ ਅੱਡੂ ਲਿਓ ਮੇਰੀ ਜ਼ਮੀਨ ਦੇ ਦਿਓ। ਹੋਰ ਵੀ ਤਰੀਕੇ ਹੈਗੇ ਨੇ ਮੇਰੇ ਲਈ ਜ਼ਮੀਨ ਲੈਣ ਦੇ। ਤੁਸੀਂ ਨਾ ਆਪਦਾ ਹਾਈ ਦਿਮਾਗ ਆਪਦੇ ਲਵੇ ਰੱਖਿਆ ਕਰੋ।
ਮਿੰਦੋ, ਮੈਂ ਤੈਨੂੰ ਇੱਕ ਗੱਲ ਕਵਾਂ, ਗੁੱਸਾ ਤਾਂ ਨਹੀਂ ਕਰਦੀ? ਤੁਹਾਡੇ ਦੋਹਾਂ ਭੈਣ ਭਰਾਵਾਂ ਦਾ ਪਿਆਰ ਬਹੁਤ ਹੈ। ਜੇ ਕਿਤੇ ਤੂੰ ਹਿੰਮਤ ਤੋਂ ਆਪਦੇ ਹਿੱਸੇ ਦੀ ਜ਼ਮੀਨ ਮੰਗ ਲਈ, ਫੇਰ ਨਹੀਂ ਉਹ ਤੈਨੂੰ ਮੂੰਹ ਲਾਉਂਦਾ, ਫੇਰ ਨਹੀਂ ਤੈਨੂੰ ਭਰਾਵਾਂ ਵਾਂਗ ਪਿਆਰ ਕਰਦਾ, ਫੇਰ ਤਾਂ ਤੈਨੂੰ ਸ਼ਰੀਕ ਸਮਝੂ, ਸ਼ਰੀਕ।
ਕਿਉਂ ਮੇਰਾ ਵੀਰ ਹਿੰਮਤ ਮੈਨੂੰ ਸ਼ਰੀਕ ਕਿਉਂ ਸਮਝੂਗਾ? ਨਾਲੇ ਸਾਡਾ ਦੋਨਾਂ ਭੈਣ ਭਰਾਵਾਂ ਦਾ ਪਿਆਰ ਤਾਂ ਇਸੇ ਤਰ੍ਹਾਂ ਬਣਿਆ ਰਹੂਗਾ। ਨਾਲੇ ਹਿੰਮਤ ਵੀਰਾ ਸਾਰੀ ਗੱਲ ਸਮਝਦਾ। ਜੇ ਕਿਤੇ ਬੇਬੇ ਬਾਪੂ ਨੇ ਮਿੰਦੋ ਦੀ ਥਾਂ ਮਿੰਦਾ ਜੰਮਿਆ ਹੁੰਦਾ, ਫੇਰ ਵੀ ਤਾਂ ਵੀਰੇ ਨੇ ਦੋ ਹਿੱਸਿਆਂ 'ਚ ਜ਼ਮੀਨ ਕਰਨੀ ਸੀ, ਫੇਰ ਕਿਤੇ ਮਿੰਦਾ ਦਾ ਸ਼ਰੀਕ ਬਣ ਜਾਂਦਾ। ਇਸੇ ਤਰ੍ਹਾਂ ਮਿੰਦੋ ਨੇ ਆਪਦੇ ਬਾਪੂ ਦੀ ਜ਼ਮੀਨ 'ਚ ਆਪਦਾ ਹਿੱਸਾ ਲੈ ਲੈਣਾ ਤੇ ਸਾਡਾ ਦੋਨਾਂ ਭੈਣ ਭਾਈਆਂ ਦਾ ਪਿਆਰ ਜਿਉਂ ਦੀ ਤਿਉਂ ਬਰਕਰਾਰ ਰਹੂ। ਸਮਝ ਗਏ ਗੁਰਪਾਲ ਸਿੰਘ ਉਰਫ ਪਾਲੀ ਜੀ?
ਮੰਨ ਗਿਆ ਵੀ ਮਿੰਦੋ, ਮੰਨ ਗਿਆ ਤੈਨੂੰ। ਉਹ ਤੂੰ ਤਾਂ ਅੱਧੀ ਵਕੀਲਣ ਬਣੀ ਫਿਰਦੀ ਆ, ਤੂੰ ਤਾਂ ਸਾਰੇ ਅੰਕੜੇ ਸ਼ੰਕੜੇ ਇਕੱਠੇ ਕਰੀ ਫਿਰਦੀ ਆ। ਲੈ ਵੀ ਹਿੰਮਤ ਸਿਆਂ, ਹੁਣ ਤੂੰ ਤਿਆਰ ਰਹੀਂ ਆਪਦੇ 4 ਕਿੱਲਿਆਂ ਦੇ ਵਿਚਕਾਰ ਵੱਟ ਪਾਉਣ ਲਈ, ਕਿਉਂਕਿ ਮਿੰਦੋ ਤੇਰੇ ਮਗਰ ਹੱਥ ਧੋ ਕੇ ਪੈ ਗਈ। ਹੁਣ ਭਾਵੇਂ ਹਿੰਮਤ ਸਿਆਂ ਤੂੰ ਲੱਖ ਹਿੰਮਤ ਕਰ ਲਈ, ਹੁਣ ਨਹੀਂ ਬਚ ਸਕਦਾ।
ਕਿਉਂ ਮੰਨ ਗਏ ਮਿੰਦੋ ਨੂੰ ਪਾਲੀ ਸਿਆਂ? ਹਜੇ ਤਾਂ ਮੇਰੇ ਨਾਲ ਜ਼ਮੀਨ ਹੋ ਲੈਣ ਦੋ, ਫੇਰ ਤਾਂ ਸਾਡਾ ਦੋਨਾਂ ਭੈਣ ਭਾਈਆਂ ਦਾ ਪਿਆਰ ਹੋਰ ਵੀ ਵੱਧ ਜਾਊ।
ਵਾਜੂ ਤੁਹਾਡੇ ਦੋਹਾਂ ਭੈਣ ਭਾਈਆਂ ਦਾ ਪਿਆਰ, ਫੇਰ ਉਹਨੇ ਤੈਨੂੰ ਬੁਲਾਉਣਾ ਨਹੀਂ ਅਖੇ ਸਾਡੇ ਦੋਹਾਂ ਭੈਣ ਭਾਈਆਂ ਦਾ ਪਿਆਰ ਵਾਜੂ।
ਆ ਕੀ ਬੁੜਬੁੜ ਜੇ ਕਰੀ ਜਾਂਦੇ ਪਾਲੀ ਸਿਆਂ, ਜਰਾ ਉੱਚੀ ਬੋਲੋ, ਮੈਂ ਵੀ ਸੁਣ ਲਾਂ।
ਉਹ ਨਹੀਂ ਨਹੀਂ ਮਿੰਦੋ, ਮੈਂ ਭਲਾ ਤੈਨੂੰ ਕੀ ਕਹਿਣਾ, ਮੈਂ ਤਾਂ ਇਹ ਕਹਿ ਰਿਹਾ ਸੀ ਕਿ ਮਿੰਦੋ ਤੇਰੀ ਗੱਲ ਜਮਾਂ ਸਹੀ ਆ। ਪਿਆਰ ਆਪਦੀ ਥਾਂ, ਜਿਵੇਂ ਕਹਿੰਦੇ ਨਹੀਂ ਹੁੰਦੇ ਮਾਵਾਂ ਧੀਆਂ ਦਾ ਲੇਖਾ ਜੋਖਾ ਆਪਦੀ ਥਾਂ, ਉਵੇਂ ਤੁਹਾਡੇ ਦੋਹਾਂ ਭੈਣ ਭਰਾਵਾਂ ਦਾ ਪਿਆਰ ਆਪਦੀ ਥਾਂ, ਲੇਖਾ ਜੋਖਾ ਆਪਦੀ ਥਾਂ।
ਅੱਜ ਮੇਰੀ ਗੱਲ ਸਮਝਿਆ ਤੂੰ, ਨਹੀਂ ਤਾਂ ਮੇਰੀਆਂ ਗੱਲਾਂ ਸਿਰ ਉੱਪਰ ਦੀ ਲੰਘਾ ਦਿੰਦੇ।
ਓਏ ਆਹੋ ਆਹੋ ਮਿੰਦੋ, ਅੱਗੇ ਤੇਰੀਆਂ ਗੱਲਾਂ ਮੇਰੀ ਸਮਝ 'ਚ ਨਹੀਂ ਆਉਂਦੀਆਂ ਸੀ, ਅੱਜ ਮੈਂ ਸਾਰਾ ਸਮਝ ਗਿਆ। ਚੱਲ ਚੰਗਾ, ਮੈਂ ਮਾੜਾ ਜਿਹਾ ਪਿੰਡ 'ਚ ਕਿਸੇ ਕੋਲੇ ਕੰਮ ਜਾ ਆਵਾਂ, ਤੇ ਤੂੰ ਧਿਆਨ ਰੱਖੀ, ਜਵਾਕ ਸਕੂਲੋਂ ਆਉਣ ਵਾਲੇ ਆ, ਵੈਨ ਤੋਂ ਉਤਾਰ ਲਈ।
ਵੇ ਆਹੋ ਆਹੋ, ਅੱਗੇ ਵੀ ਮੈਂ ਹੀ ਲੈ ਕੇ ਆਉਂਦੀ ਆ ਜਵਾਕਾਂ ਨੂੰ ਸਕੂਲ ਵੈਨ ਤੋਂ, ਅੱਗੇ ਕਿਹੜਾ ਤੂੰ ਲੈ ਕੇ ਆਉਣਾ।
ਚੱਲ ਚੰਗਾ।
ਚੱਲ ਠੀਕ ਆ, ਮੈਂ ਵੀ ਕੰਮ ਜਾਂ ਨਿਬੇੜ ਲਾਂ।
ਅੱਜ ਤਾਂ ਮਿੰਦੋ ਦਾ ਪਾਰਾ ਵਧਿਆ ਪਿਆ, ਟੁੱਟ ਟੁੱਟ ਪੈਂਦੀ ਆ, ਪਵੇ ਵੀ ਕਿਉਂ ਨਾ, ਕੱਲ ਵਿਚਾਰੀ ਦੇ ਨਾਂ ਰਜਿਸਟਰੀ ਹੁੰਦੀ ਹੁੰਦੀ ਜਿਉਂ ਰਹਿ ਗਈ।
ਆ ਸੁਣਦੇ ਹੋ ਜੀ? ਦੇਖਿਓ ਭੈਣ ਜੀ ਤੇ ਭਾਜੀ ਆਈ ਜਾਂਦੇ ਆ, ਰੱਬ ਕਰੇ ਸੁੱਖ ਹੋਵੇ। ਹਾਲੇ ਕੱਲ ਤਾਂ ਆਪਾਂ ਇਹਨਾਂ ਕੋਲੋਂ ਆਏ ਆ।
ਉਹ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਐਡੀ ਕਿੱਡੀ ਕੁ ਗੱਲ ਐ, ਮਿਲਣ ਆ ਗਏ ਹੋਣਗੇ।
ਚਲੋ ਠੀਕ ਹੈ।
ਬਸ ਬਸ, ਬਹੁਤਾ ਮੋਹ ਜਤਾਉਣ ਦੀ ਜ਼ਰੂਰਤ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਮਿੰਦੋ ਭੈਣ, ਸੁੱਖ ਤਾਂ ਹੈ? ਤੁਸੀਂ ਸਾਡੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੇ ਹੋ?
ਬੱਲੇ ਓਏ ਚਲਾਕ ਵੀਰਾ, ਤੂੰ ਤਾਂ ਐਂ ਕਰਦਾ ਜਿਵੇਂ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ।
ਭੈਣ ਜੀ, ਆਓ, ਤੁਸੀਂ ਕੀ ਬੋਲੀ ਜਾਂਦੇ ਹੋ? ਨਾਲੇ ਤੁਸੀਂ ਖੜੇ ਕਾਹਤੋਂ? ਚਲੋ ਆਪਾਂ ਬਹਿ ਕੇ ਗੱਲ ਕਰਦੇ ਆਂ। ਤੁਸੀਂ ਤਾਂ ਐਂ ਖੜੇ ਹੋ ਜਿਵੇਂ ਕਿਸੇ ਦੁਸ਼ਮਣ ਦੇ ਘਰ ਆਏ ਹੋਵੋ।
ਮੇਰੇ ਲਈ ਇਹ ਘਰ ਕਿਸੇ ਦੁਸ਼ਮਣ ਤੋਂ ਘੱਟ ਨਹੀਂ ਹੈਗਾ। ਮੈਂ ਇਹ ਘਰ ਦੁਸ਼ਮਣ ਦਾ ਘਰ ਮੰਨਦੀ ਆ, ਦੁਸ਼ਮਣ ਦਾ। ਸਮਝ ਲੱਗੀ?